ਤਾਂ ਇੱਧਰ ਤੋਂ ਸਲਾਈਡਿੰਗ ਹੋਈ ਹੈ, ਰਾਤ ਨੂੰ ਬੱਦਲ ਫਟਿਆ ਸ਼ਾਇਦ। ਕਹਿੰਦੇ ਦੋ ਦੋ ਤਿੰਨ ਚਾਰ ਮੁੰਡੇ ਦੀ ਡੈਥ ਹੋਈ ਹੈ।
ਅੱਛਾ ਜੀ।
ਗੱਡੀਆਂ ਵੀ ਚੱਲ ਗਈਆਂ ਵਿੱਚ, ਹੋਰ ਪੰਜ ਸੱਤ ਕਿਲੋਮੀਟਰ ਰਸਤਾ ਵੀ ਖਰਾਬ ਹੋ ਗਿਆ। ਹੁਣ ਹਫਤਾ ਵੀ ਲੱਗ ਸਕਦਾ ਸ਼ਾਇਦ ਖੁੱਲਣ ਨੂੰ।
ਅੱਗੇ ਅੱਗੇ ਰਸਤੇ 'ਚ ਇਸੇ ਚੀਜ਼?
ਹਾਂ, ਇਸੇ ਰਸਤੇ 'ਚ।
ਠੀਕ ਹੈ ਜੀ। ਤੇ ਅੱਗੇ ਜਿਹੜਾ ਹੁਣ ਸਾਨੂੰ ਸੰਕੇਤ ਮਿਲਿਆਗਾ ਵੀ ਕਹਿੰਦੇ ਰੋਡ ਟੁੱਟਿਆ ਹੋਇਆ ਗਾਂਹ, ਕਹਿੰਦੇ ਬੱਦਲ ਫਟ ਗਿਆ ਸੀਗਾ ਤੇ ਰੋਡ ਬੰਦ ਹੈਗਾ। ਤੇ ਹੁਣ ਜਾਂ ਤਾਂ ਸਾਨੂੰ ਆਸੇ-ਪਾਸੇ ਵੀ ਰੁਕਣਾ ਪਊਗਾ ਹਨਾ, ਕਹਿੰਦੇ ਕੱਲ ਤੱਕ ਉਹ ਰੋਡ ਜਿਹੜਾ ਕਲੀਅਰ ਕਰ ਦੇਣਗੇ। ਅੱਜ ਬਾਈ ਆਪਾਂ ਉਹ ਉੱਪਰ ਟੌਪ ਤੇ ਮੰਦਿਰ ਹੈਗਾ, ਉੱਥੇ ਰਹਾਂਗੇ ਅੱਜ ਦੀ ਰਾਤ, ਕਿਉਂਕਿ ਮੀਂਹ ਜ਼ਿਆਦਾ ਆਈ ਜਾਂਦਾ ਸੀਗਾ ਨਾ, ਤੇ ਉੱਥੇ ਜਗ੍ਹਾ ਮਿਲ ਗਈ। ਤੇ ਸਾਈਕਲ ਉੱਪਰ ਚੜਾਈ ਜਾਂਦੇ ਆ। ਪਹਿਲਾਂ ਪਹਿਲਾਂ ਸਮਾਨ ਖੋਲਿਆ, ਸਮਾਨ ਉੱਪਰ ਛੱਡ ਕੇ ਆਏ ਆ, ਤੇ ਹੁਣ ਆਏ ਕੱਲਾ ਕੱਲਾ ਸਾਈਕਲ ਲੈ ਜਾਈ ਜਾਂਦੇ ਆ। ਉਹ ਥੱਲਿਓਂ ਲੈ ਕੇ ਆਏ ਆ ਉਧਰੋਂ, ਤੇ ਉਹ ਉਧਰ ਸਿਰੇ ਤੇ ਲੈ ਕੇ ਜਾਣਾਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਹੈਗਾ ਜੀ ਸਾਈਕਲ ਟੂਰ ਦਾ ਦਸਵਾਂ ਦਿਨ, ਤੇ ਤੁਹਾਨੂੰ ਪਤਾ ਜਿਹੜਾ ਤੁਸੀਂ ਆ ਮਗਰ ਦੇਖਿਆ ਨਾ, ਰਾਤ ਆਪਾਂ ਇੱਥੇ ਰਹੇ ਸੀਗੇ। ਰਾਤ ਆਪਾਂ ਬਾਈ ਇਹਦੇ 'ਚ ਰਹੇ ਸੀ। ਮੀਂਹ ਰਾਤ ਬਹੁਤ ਸੀਗਾ, ਅੱਧੀ ਕੁ ਰਾਤੋਂ ਮੀਂਹ ਆ ਗਿਆ ਸੀ, ਪਰ ਮੀਂਹ ਬਾਈ ਆਉਂਦਾਗਾ ਨਾ, ਪਤਾ ਨਹੀਂ ਪਾਣੀ ਪੂਣੀ ਕਿੱਧਰ ਵਗ ਜਾਂਦਾਗਾ, ਮਿੰਟ 'ਚ ਹੀ ਗਾਇਬ ਹੋ ਜਾਂਦਾਗਾ। ਤੇ ਸਾਹਮਣੇ ਤੁਸੀਂ ਉਹ ਦੇਖੋ ਝਰਨਾ ਚੱਲੀ ਜਾਂਦਾ, ਪਹਿਲਾ ਝਰਨਾ ਜਿਹੜਾ ਸਾਨੂੰ ਦਿਖਿਆਗਾ ਉਹ ਚੱਲੀ ਜਾਂਦਾ। ਤੇ ਸਾਈਕਲ ਵੀ ਹਜੇ ਆਪਾਂ ਦੇਖਣੇ ਹੈਗੇ, ਤਰਪਾਲਾਂ ਉਹਦੇ ਤੇ ਪਾਈਆਂ ਹੋਈਆਂ ਗਾ, ਕੀ ਸਿਸਟਮ ਆ ਵੀ ਗਿੱਲੇ ਗੁੱਲੇ ਤਾਂ ਨਹੀਂ ਹੋਏ। ਤੇ ਆ ਤੁਸੀਂ ਆਪਣਾ ਹੁਣ ਮਾੜਾ ਜਿਹਾ ਸਿਸਟਮ ਦੇਖ ਲਓ। ਚਾਹ ਬਣਾਉਣ ਦੀ ਤਿਆਰੀ ਚੱਲੀ ਜਾਂਦੀ ਹੈਗੀ, ਸੰਦੀਪ ਜੀ ਗੈਸ ਚੁੱਲ੍ਹਾ ਠੀਕ ਕਰੀ ਜਾਂਦੇ ਆ। ਤੇ ਰਾਤ ਆਪਣਾ ਇੱਥੇ ਬੈੱਡ ਸੀ। ਰਾਤ ਬਈ ਆ ਚੌਣ ਲੱਗ ਗਿਆ ਇੱਥੋਂ, ਆ ਇਹਦੇ ਚ ਮੋਹਰੀਆਂ ਆਈਆਂ। ਪਹਿਲਾਂ ਅਸੀਂ ਇੱਥੇ ਪਏ ਸੀਗੇ, ਇੱਥੋਂ ਫਿਰ ਰਾਤ ਨੂੰ ਘੜੀਸ ਕੇ ਅਸੀਂ ਉਧਰ ਨੂੰ ਕੀਤੇ ਆ ਮੰਜੇ ਬਿਸਤਰੇ। ਤੇ ਰਾਤ ਵਾਲਾ ਆਪਣਾ ਉਹ ਪਿਆ ਚੁੱਲ੍ਹਾ। ਇਹ ਇਲਾਕੇ 'ਚ ਬਈ ਨਾ ਗਰਮੀ ਹੈ ਨਹੀਂ ਇੰਨੀ, ਜਿਹੜਾ ਤਾਪਮਾਨ ਆ ਬਾਈ ਡਿਗਰੀ ਤਾਪਮਾਨ ਆ ਇੰਨਾ ਕੁ ਰਹਿੰਦਾਗਾ, ਬਾਈ ਹੋ ਗਿਆ, ਪੱਚੀ ਹੋ ਗਿਆ ਨਾ, ਜ਼ਿਆਦਾ ਗਰਮੀ ਨਹੀਂ ਹੁੰਦੀ ਗੀ। ਤੇ ਇੱਥੇ ਕਣਕਾਂ, ਇੱਥੇ ਵੀ ਕਣਕ ਹੀ ਹੁੰਦੀ ਹੈਗੀ ਇਕੱਲੀ, ਤੇ ਕਣਕਾਂ ਹਜੇ ਹਰੀਆਂ ਖੜੀਆਂ ਗੀਆਂ। ਤੇ ਜਿੱਥੇ ਤੁਸੀਂ ਇਹ ਦੇਖੋਗੇ ਨਾ ਇਹੋ ਜਿਹੇ ਵੈਸਟੀਨਾਂ ਦੀਆਂ ਪਾਈਆਂ ਹੋਈਆਂ ਸ਼ੈੱਡ ਜੇ, ਤੇ ਉਹਨਾਂ ਦੇ ਉੱਤੇ ਨਾ ਇਹ ਪੱਥਰ ਰੱਖੇ ਹੋਏ ਆ, ਕਿਉਂਕਿ ਜਦੋਂ ਬਾਈ ਇੱਥੇ ਨਾ ਹਵਾ ਨਾ ਜ਼ਿਆਦਾ ਤੇਜ਼ ਆ ਜਾਂਦੀ ਹੈ ਕਈ ਵਾਰੀ, ਤੇ ਫਿਰ ਆ ਵੀ ਉੱਡ ਨਾ ਜਾਣ ਹਨਾ, ਇਹਦੇ ਉੱਤੇ ਐਂ ਪੱਥਰ ਹੀ ਰੱਖਦੇ ਆ। ਜਿੱਥੇ ਵੀ ਤੁਸੀਂ ਦੇਖੋਗੇ ਇੱਧਰ ਉਹ ਵੀ ਪੱਥਰ ਰੱਖੇ ਹੋਏ ਆ, ਉਹ ਥੱਲੇ ਆ ਹਨਾ, ਥੱਲੇ ਘਰ ਬਣਾਏ ਹੋਏ ਹੈਗੇ, ਉਹਨਾਂ ਤੇ ਵੀ ਪੱਥਰ ਰੱਖੇ ਹੋਏ ਆ। ਇਸ ਲੋਟ ਬਸ ਪੱਥਰ ਰੱਖੇ ਹੋਏ ਆ ਵੀ ਹਵਾ ਕਾਰਨ ਉੱਡ ਨਾ ਜਾਣ। ਤੇ ਹੁਣ ਜਿਹੜਾ ਆਪਣਾ ਗਾਂਹ ਦਾ ਸਫ਼ਰ ਹੈਗਾ ਜੀ ਸ਼੍ਰੀਨਗਰ, ਗੁਲਮਾਰਗ, ਠੀਕ ਆ, ਤੇ ਕਸ਼ਮੀਰ, ਤੇ ਇੱਕ ਪਤਾ ਨਹੀਂ ਹੋਰ ਕਿਹੜਾ ਸੀਗਾ। ਉੱਥੇ ਬੜੀਆਂ ਸੋਹਣੀਆਂ ਜਗ੍ਹਾ ਹਨਾ। ਇਹ ਤਾਂ ਸ਼ਹਿਰ ਆ ਗਿਆ ਬਾਈ, ਜਿਵੇਂ ਆ ਊਧਮਪੁਰ ਸ਼ਹਿਰ 'ਚ ਅਸੀਂ ਖੜੇ ਆ, ਪਿੱਛੇ ਜੰਮੂ ਸ਼ਹਿਰ ਸੀਗਾ, ਤੇ ਅੱਗੇ ਆਊਗਾ ਜਿਹੜਾ ਸ਼੍ਰੀਨਗਰ ਸ਼ਹਿਰ ਆ ਜਾਊਗਾ। ਸ਼ਹਿਰ 'ਚ ਨਹੀਂ ਆਪਾਂ ਸ਼ਹਿਰ ਤੋਂ ਬਾਅਦ ਸ਼ਹਿਰ ਤੋਂ ਬਾਅਦ ਆਪਾਂ ਉਹਦੇ ਸਾਈਡ ਦੇ ਨਾਲ ਲੱਗਦੇ ਪਿੰਡਾਂ 'ਚ ਜਾਣਾਗਾ, ਠੀਕ ਆ। ਉੱਥੋਂ ਦੀਆਂ ਵੀਡੀਓ ਕਰਨੀਆਂ ਆਪਾਂ। ਤੇ ਬਸ ਆਪਾਂ ਨੂੰ ਤੁਹਾਨੂੰ ਦੱਸਿਆ ਜਿਵੇਂ ਹਨਾ ਵੀ ਥੋੜਾ ਜਿਹਾ ਟਾਈਮ ਲੱਗੂਗਾ ਉੱਥੇ ਪਹੁੰਚਣ ਤੇ, ਹਜੇ ਹੈਗਾ ਗਾ ਇੱਥੋਂ ਇੱਕ ਸੌ ਅੱਸੀ ਕਿਲੋਮੀਟਰ ਆ ਸ਼੍ਰੀਨਗਰ। ਤੇ ਅੱਜ ਦਾ ਸਫ਼ਰ ਫਿਰ ਆਪਾਂ ਜਾਰੀ ਕਰ ਦਿਆਂਗੇ ਬਾਈ।
ਉਧਮਪੁਰ ਤੋਂ ਬਾਈ ਆਪਾਂ ਅੱਗੇ ਵੱਲ ਨੂੰ ਚੱਲ ਪਏ ਆਂਗੇ। ਟਾਈਮ ਗਿਆਰਾਂ ਵੱਜ ਗਏ ਤੇ ਦਸ ਕਿਲੋਮੀਟਰ ਹੁਣ ਚੜ੍ਹਾਈ ਹੈਗੀ। ਦਸ ਕਿਲੋਮੀਟਰ ਤੋਂ ਬਾਅਦ ਜਿਹੜਾ ਰਸਤਾ ਨਾ ਪਲੇਨ ਆ ਜਾਊਗਾ, ਵੀ ਚੜ੍ਹਾਈ ਨਹੀਂ ਆਉਣੀ, ਇੱਕੋ ਜਿਹਾ ਰਸਤਾ ਰਹੂਗਾ। ਚੜ੍ਹਾਈ ਵਾਲਾ ਸਫ਼ਰ ਬਾਈ ਅਸੀਂ ਪੰਜ ਕਿਲੋਮੀਟਰ ਲੰਘ ਆਏ ਤੇ ਪੰਜ ਕਿਲੋਮੀਟਰ ਰਹਿ ਗਿਆ ਤੇ ਭੁੱਖ ਬਹੁਤ ਲੱਗੀ ਪਈ ਸੀਗੀ ਤੇ ਹੁਣ ਅਸੀਂ ਥੋੜੀ ਮੈਗੀ ਬਣਾਉਨੇ ਆ ਤੇ ਖਾ ਕੇ ਫੇਰ ਤੁਰਾਂਗੇ। ਕਿ ਹਵਾ ਇੱਥੇ ਬਹੁਤ ਚੱਲਦੀ ਰਹਿੰਦੀ ਹੈ ਨਾ, ਜਿਹੜਾ ਆਪਣੇ ਕੋਲ ਗੈਸ ਸਿਲੰਡਰ ਆ ਤੇ ਇਹੋ ਜਿਹੀ ਹਵਾ 'ਚ ਕੰਮ ਨਹੀਂ ਕਰਦਾ। ਪਰ ਅਸੀਂ ਆ ਅੱਡਾ ਲੱਭਿਆ ਇੱਕ ਛੋਟਾ ਜਿਹਾ ਤੇ ਇੱਥੇ ਬਣਾਵਾਂਗੇ ਤੇ ਹਵਾ ਨਹੀਂ ਲੱਗਣੀਗੀ ਤੇ ਖਾ ਕੇ ਫਿਰ ਆਪਾਂ ਅੱਗੇ ਸ਼੍ਰੀਨਗਰ ਵੱਲ ਨੂੰ ਚੱਲਦੇ ਆਂਗੇ ਜੀ। ਮੈਗੀ ਬਈ ਆਪਣੀ ਤਿਆਰ ਹੋਈ ਜਾਂਦੀ ਆ, ਉਹ ਉੱਥੇ ਬਿਲਕੁਲ ਹਵਾ ਨਹੀਂ ਲੱਗਦੀ। ਤੇ ਇਹ ਤੋਂ ਬਾਅਦ ਚਾਹ ਬਣਾਵਾਂਗੇ ਤੇ ਖਾ ਪੀ ਕੇ ਹਨਾ ਗੱਡੀ ਸੈੱਟ ਕਰਕੇ ਫੇਰ ਤੁਰਾਂਗੇ। ਬਣ ਗਈ ਮੈਗੀ? ਆਪਣੇ ਕੋਲ ਡੋਂਗਾ ਬਾਈ ਸਾਡੇ ਕੋਲ ਇੱਕ ਹੀ ਆ, ਇਸੇ 'ਚ ਹੀ ਚਾਹ ਪਾਣੀ ਹਨਾ, ਜਿਹੜਾ ਕੁਝ ਕਰਨਾ ਹੁੰਦਾ ਇਸੇ 'ਚ ਹੀ ਕਰਦੇ ਆ। ਹੁਣ ਧੋ ਕੇ ਇਹਨੂੰ ਇਸੇ 'ਚ ਹੀ ਚਾਹ ਬਣਾਵਾਂਗੇ।
ਕਿਵੇਂ ਲੱਗ ਰਹੀ ਹੈ ਮੈਗੀ ਬਾਬੇ?
ਹਾਂ, ਜਿਹੜਾ ਆਪਣੇ ਕੋਲ ਕੁੱਕ ਆ ਨਾ, ਸਾਡੇ ਕੋਲ ਕੁੱਕ ਆ ਸੰਦੀਪ ਸਿੰਘ, ਬੜਾ ਘੈਂਟ ਹੈਗਾ,
ਹਾਂ, ਤੂੰ ਕੀ ਸੋਚੀ ਜਾਂਦਾ ਹੁਣ? ਕਿ
ਬੜਾ ਸਿਰੇ ਲਾਉਂਦਾ ਕੰਮ, ਖਾਣ ਪੀਣ ਵਾਲਾ ਦਾ ਕੰਮ ਨਾ। ਆਹਾ
ਆ ਬੋਕੀ ਵਾਲੇ ਪੰਪ ਦਿੱਤੇ ਜਾ ਰਹੇ ਆ ਹੁਣ ਤਾਂ, ਹਨਾ?
ਨਹੀਂ ਯਾਰ, ਬਹੁਤ ਬਾਕੀ ਟੇਸਟੀ ਆ।
ਹਾਂ, ਇੱਥੇ ਭੁੱਖ ਬਹੁਤ ਬੈਠੀ ਐ। ਕਿੱਧਰ? ਮੇਰੀ ਜੀਭ ਲੁੱਤੀ ਜਾਂਦੀ ਐ ਇੱਧਰ।
ਮੈਨੂੰ ਦੇ ਦੋ, ਉਹਨੂੰ ਭੁੱਖ ਬਹੁਤ ਲੱਗੀ ਪਈ ਆ।
ਤੇ ਭੁੱਖ ਲੱਗੀ ਪਈ ਐ, ਚੱਕ ਲਾ ਹੁਣ ਚਮਚੇ ਦੋ ਹੀ ਆ ਆਪਣੇ ਕੋਲੇ।
ਦਸ ਕਿਲੋਮੀਟਰ ਦਾ ਬਾਈ ਸਫ਼ਰ ਅਸੀਂ ਲਗਭਗ ਐਂ ਤੁਰ ਕੇ ਕਵਰ ਕੀਤਾਗਾ। ਸਾਹ ਨਾਲ ਸਾਹ ਨਹੀਂ ਰਲਦਾਗਾ ਵੀ ਥੋੜਾ ਜਿਹਾ ਹੋਰ ਆ, ਕਿਲੋ ਡੇਢ ਕਿਲੋਮੀਟਰ ਚੜ੍ਹਾਈ ਹੋਰ ਆ, ਇਸ ਤੋਂ ਬਾਅਦ ਜਮਾ ਪੱਧਰਾ ਇਲਾਕਾ ਆ ਜਾਊਗਾ। ਦਮ ਲੈ ਲਓ ਮੁੰਡਿਓ। ਟਰੱਕ ਵਾਲਾ ਬਾਈ ਆਪਣੇ ਕੋਲੇ ਖੜਿਆ ਸੀਗਾ ਤੇ ਆਪਣੇ ਪੀਣ ਵਾਸਤੇ ਬਾਈ ਨੇ ਦੇਖਿਆ ਵੀ ਜ਼ੋਰ ਲੱਗੀ ਜਾਂਦਾ ਮੁੰਡਿਆਂ ਦਾ, ਬਾਈ ਕਹਿੰਦਾ ਇੱਧਰ ਆ ਜਾਓ।
ਹੁਣ ਭੈਣ ਚੋ ਬਾਹਰ ਰੋਲਾ ਕੀ ਪਾਣਾ ਰਸਤੇ ਦਾ, ਰਸਤਾ ਹੀ ਚਾਰ ਪੰਜ ਕਿਲੋਮੀਟਰ ਥੱਲੇ ਚਲਾ ਗਿਆ ਹੈ। ਉਧਰ ਤੋਂ ਤੁਸੀਂ ਚਲੇ ਜਾਂਦੇ ਦੋ ਦਿਨ ਸੀ, ਦੋ ਆ ਦੋ ਦਿਨ ਤੁਸੀਂ ਸ਼੍ਰੀਨਗਰ ਪੁੱਜ ਜਾਣਾ ਸੀ ਅਗਰ ਬਾਇਆ ਮੁਗਲ ਰੋਡ ਤੇ ਚਲੇ ਜਾਂਦੇ ਤੁਸੀਂ।
ਇੱਧਰ ਨੂੰ ਹੋਈ। ਕਿੱਧਰ ਦੀ ਜੀ? ਅੱਛਾ ਭਾਈ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਯਾਰ, ਠਾਕੁਰ।
ਦਵਿੰਦਰ ਸਿੰਘ ਜੀ,
ਦਵਿੰਦਰ ਸਿੰਘ ਠਾਕੁਰ ਕਹਿੰਦੇ ਆ ਮੈਨੂੰ।
ਦਵਿੰਦਰ ਸਿੰਘ ਠਾਕਰ।
ਹੂੰ।
ਤੇ ਕਿੱਧਰ ਨੂੰ ਚੱਲੇ ਆ ਭਾਜੀ ਆਪਾਂ ਗੱਡੀ ਲੋਡ ਕਰਕੇ ਜੀ?
ਸ਼੍ਰੀਨਗਰ ਨੂੰ ਚੱਲੇ।
ਸ਼੍ਰੀਨਗਰ ਜੀ। ਤੇ ਏਰੀਆ ਕਿਹੜਾ ਬਾਈ ਤੁਹਾਡਾ?
ਸਾਡਾ ਪਿੰਡ ਬਾਈ ਏਰੀਆ ਦਾ ਸਾ ਜੇ ਐਂਡ ਕੇ ਸਾਨੂੰ ਰਜੌਰੀ ਪੈਂਦਾ।
ਰਜੌਰੀ।
ਰਜੌਰੀ ਪੈਂਦਾ। ਬਾਇਆ ਮੁਗਲ ਰੋਡ ਹੋ ਕੇ ਅਗਰ ਜਾਓਗੇ ਤੁਸੀਂ, ਉਧਰ ਤੋਂ ਵੀ ਨਜ਼ਦੀਕ ਹੀ ਪੈਂਦਾ।
ਹਾਂਜੀ,
ਇੱਧਰ ਦੋ ਸੌ ਨੱਬੇ ਕਿਲੋਮੀਟਰ ਪੈਂਦਾ, ਉਧਰ ਤੁਹਾਨੂੰ ਪਏਗਾ ਦੋ ਸੌ ਚਾਲੀ ਕਿਲੋਮੀਟਰ।
ਠੀਕ ਆ।
ਬਾਇਆ ਮੁਗਲ ਰੋਡ ਹੋ ਕੇ ਸ਼੍ਰੀਨਗਰ ਨੂੰ ਜਾਂਦਾ ਰਸਤਾ, ਤਾਂ ਇੱਧਰ ਤੋਂ ਸਲਾਈਡਿੰਗ ਹੋਈ ਹੈ ਰਾਤ ਨੂੰ, ਬੱਦਲ ਫਟਿਆ ਸ਼ਾਇਦ, ਕਹਿੰਦੇ ਦੋ ਦੋ ਤਿੰਨ ਚਾਰ ਮੁੰਡੇ ਦੀ ਡੈਥ ਹੋ ਗਈ ਹੈ।
ਅੱਛਾ ਜੀ।
ਗੱਡੀਆਂ ਵੀ ਚੱਲ ਗਈਆਂ ਵਿੱਚ, ਹੋਰ ਪੰਜ ਸੱਤ ਕਿਲੋਮੀਟਰ ਰਸਤਾ ਵੀ ਖਰਾਬ ਹੋ ਗਿਆ। ਹੁਣ ਹਫਤਾ ਵੀ ਲੱਗ ਸਕਦਾ ਸ਼ਾਇਦ ਖੁੱਲਣ ਨੂੰ।
ਅੱਗੇ ਅੱਗੇ ਰਸਤੇ 'ਚ ਇਸੇ ਚੀਜ਼ ਜੀ?
ਹਾਂ, ਇਸੇ ਰਸਤੇ 'ਚ।
ਠੀਕ ਹੈ ਜੀ, ਚਲੋ।
ਤੇ ਬਿਆ ਟੰਡਰ ਹੋ ਕੇ ਤੁਸੀਂ ਚਲੋ ਕਿੱਥੇ ਤੱਕ ਜਾਓਗੇ? ਰਾਮਬਨ ਤੱਕ ਜਾਓਗੇ। ਰਾਮਬਨ ਤੇ ਅੱਗੇ ਤੁਹਾਨੂੰ ਨਹੀਂ ਛੱਡਣਗੇ, ਰਾਮਬਨ ਤੇ ਅੱਗੇ ਤੁਹਾਨੂੰ ਰੋਕ ਲੈਣਗੇ।
ਅੱਛਾ ਜੀ।
ਹੂੰ ਤੁਹਾਨੂੰ ਉੱਥੇ ਤੱਕ ਹੀ ਤੁਹਾਨੂੰ ਤੰਗ ਜਾਣਾ ਪਏਗਾ। ਦੇਖੀ ਲਓ, ਪਤਨੀਟਾਪ ਵਗੈਰਾ ਜਬ ਤੱਕ ਘੁੰਮਦੇ ਰਹੋ ਤੁਸੀਂ, ਦੋ ਦਿਨ ਲੱਗ ਜਾਂਦੇ, ਤਿੰਨ ਦਿਨ ਲੱਗ ਜਾਣਗੇ, ਤਬ ਤੱਕ ਰਸਤਾ ਕਲੀਅਰ ਹੋ ਜਾਣਾ।
ਰੁਕ, ਰਸਤਾ ਕਲੀਅਰ ਹੋ ਜੂ। ਸਾਨੂੰ ਪਹੁੰਚਦੇ ਨੂੰ ਵੈਸੇ ਲੱਗ ਜੂ ਟਾਈਮ ਜੀ ਹਜੇ।
ਆ ਪਤਨੀਟਾਪ ਲਾ ਲਓ ਸਾਹਿਬ ਤੁਸੀਂ, ਇੱਥੋਂ ਤੁਹਾਨੂੰ ਹੁਣ ਦੋ ਘੰਟੇ ਢਾਈ ਹੋਰ ਲੱਗਣੇ ਪਤਨੀਟਾਪ ਪਹੁੰਚਣ ਨੂੰ, ਕਿਉਂਕਿ ਇਹ ਸਾਈਕਲ ਹੈ, ਚੜ੍ਹਾਈ ਹੈ ਜਿਹੜੀ ਪੂਰੀ ਚੜ੍ਹਾਈ ਪੈਂਦੀ ਹੈ, ਜਿੰਨੀ ਵੀ ਹੈਗੀ ਚੜ੍ਹਾਈ ਹੈ ਸਰ।
ਹਾਂ, ਲੱਗ ਜਾਣਗੇ ਜੀ। ਹਾਂਜੀ, ਠੀਕ ਹੈ।
ਆਰਾਮ ਆਰਾਮ ਨਾਲ ਸਟੇ ਕਰਕੇ ਰਾਤ ਨੂੰ ਰੁਕ ਜਾਇਓ ਤੁਸੀਂ ਉੱਥੇ। ਹੋਟਲ ਕਰਕੇ ਹੈ, ਕਿੱਦਾਂ ਕਰਕੇ ਹੋਟਲ ਦਾ ਨਾਂ ਹੈ ਕੁਛ, ਉਸ ਹੋਟਲ ਤੇ ਰਾਤ ਜਾ ਕੇ ਰੁਕੀ। ਬਸ ਇਹ ਯਾਦ ਰੱਖੋ ਤੁਸੀਂ, ਵੱਡਾ ਇੱਕ ਜਹਾਜ਼ ਦਾ ਬਣਾਇਆ ਉਹਨਾਂ ਡਰਾਇੰਗ ਉਹਨੇ, ਉਹਦੇ ਕੋਲ ਨਾਕਾ ਵੀ ਹੈ, ਚੈੱਕ ਪੋਸਟ ਹੈ, ਟੈਂਟ ਟੁੰਟ ਤੁਹਾਡੇ ਕੋਲ ਆਪਣੇ ਹੋਣਾ ਸਾਰਾ ਸਮਾਨ।
ਹਾਂਜੀ ਹਾਂਜੀ ਹਾਂਜੀ,
ਬਾਅਦ ਤੁਸੀਂ ਉੱਥੇ ਜਾ ਕੇ ਆਰਾਮ ਨਾਲ ਸਟੇ ਕਰ ਸਕਦੇ ਹੋ ਰਾਤ ਨੂੰ।
ਠੀਕ ਹੈ ਭਾਈ, ਧੰਨਵਾਦ ਜੀ ਬਹੁਤ ਬਹੁਤ। ਆ ਬਾਈ ਦਸ ਕਿਲੋਮੀਟਰ, ਦਸ ਪੰਦਰਾਂ ਕਿਲੋਮੀਟਰ ਹਨਾ ਜਿਹੜਾ ਚੜ੍ਹਾਈ ਵਾਲਾ ਰਾਹ ਸੀਗਾ ਜਿੱਥੋਂ ਆਪਾਂ ਸਵੇਰੇ ਚੱਲੇ ਸੀ, ਤੇ ਇਹ ਸਾਨੂੰ ਤੁਰ ਕੇ ਕਵਰ ਕਰਦਿਆਂ ਨੂੰ ਨਾ ਤਿੰਨ ਵੱਜ ਗਏ। ਤੇ ਅੱਗੇ ਜਿਹੜਾ ਹੁਣ ਸਾਨੂੰ ਸੰਕੇਤ ਮਿਲਿਆਗਾ ਵੀ ਕਹਿੰਦੇ ਰੋਡ ਟੁੱਟਿਆ ਹੋਇਆ ਗਾਂਹ, ਕਹਿੰਦੇ ਬੱਦਲ ਫਟ ਗਿਆ ਸੀਗਾ ਤੇ ਰੋਡ ਬੰਦ ਹੈਗਾ। ਤੇ ਹੁਣ ਜਾਂ ਤਾਂ ਸਾਨੂੰ ਆਸੇ-ਪਾਸੇ ਵੀ ਰੁਕਣਾ ਪਊਗਾ ਹਨਾ, ਕਹਿੰਦੇ ਕੱਲ ਤੱਕ ਉਹ ਰੋਡ ਜਿਹੜਾ ਕਲੀਅਰ ਕਰ ਦੇਣਗੇ। ਤੇ ਗਾਂਹ ਜਾ ਕੇ ਦੇਖਦੇ ਆਂਗੇ ਹਨਾ, ਕਿਤੇ ਟਿਕਾਣਾ ਲੱਭਾਂਗੇ ਫਿਰ, ਤੇ ਰੁਕਣਾ ਪਊਗਾ ਹੁਣ ਆਪਾਂ ਨੂੰ। ਮੀਂਹ ਆ ਗਿਆ ਦੋਸਤੋ, ਮੀਂਹ। ਦੋ ਗੱਡੀਆਂ ਤਾਂ ਲਾਤੀਆਂ ਛੱਡ ਥੱਲੇ, ਇੱਕ ਰਹਿ ਗਈ। ਗੱਡੀ ਆਹ ਰਾਹੇ ਕੱਢਣੀ ਪਈ ਆ ਬਾਈ, ਮੀਂਹ ਆ ਗਿਆ ਸੀ ਨਾ, ਭਿੱਜ ਜੂ ਸਮਾਨ ਸੱਲਾ। ਚੱਲ ਸੰਦੀਪ। ਕੀ ਹੈ ਜੀ? ਖੀਰੇ। ਖੀਰੇ ਵੀਹ ਰੁਪਏ ਦਾ ਇੱਕ। ਠੀਕ ਹੈ, ਦੋ ਦੇ ਦੋ ਜੀ। ਤੇ ਆਪਣੀ ਜਿਹੜੀ ਆ ਮਸਾਲਾ ਡਾਲ ਦੋ ਉਸਤਾਦ ਜੀ। ਜਿਹੜੀ ਆਹ ਸਾਹਮਣੇ ਆ ਸੁਰੰਗ ਹੈਗੀ ਅਟਲ ਟਨਲ, ਨੌ ਕਿਲੋਮੀਟਰ ਦੀ ਆ, ਬਿਲਕੁਲ ਪਲੇਨ ਹੈਗੀ, ਚੜ੍ਹਾਈ ਵੀ ਆ ਪਲੇਨ। ਠੀਕ ਹੈ ਜੀ।
ਟਾਈਮ ਹੋ ਗਿਆ ਬਾਈ ਸਾਢੇ ਚਾਰ। ਅਸੀਂ ਆ ਟੋਲ ਪਲਾਜ਼ਾ ਤੇ ਰੁਕੇ, ਇੱਥੇ ਖੀਰੇ ਖੂਰੇ ਖਾਦੇ ਤੇ ਨਾਲੇ ਪਾਣੀ ਭਰ ਰਹੀ ਜਾਂਦੇ ਆ ਮੁੰਡੇ। ਤੇ ਸਾਹਮਣੇ ਜਿਹੜਾ ਤੋਂ ਬਾਈ ਨੇ ਦੱਸਿਆ ਨਾ ਨੌਂ ਕਿਲੋਮੀਟਰ ਹੈਗੀ ਜਿਹੜੀ ਉਹ ਸੁਰੰਗ ਹੈਗੀ, ਟੂਨਲ ਕਹਿੰਦੇ ਆ ਜਿਹਨੂੰ, ਇਹ ਅੰਗਰੇਜ਼ੀ ਚ ਉਹਨੂੰ ਟੂਨਲ ਕਹਿ ਦਿੰਦੇ ਹੈਗੇ। ਤੇ ਆਹ ਸਾਹਮਣੇ ਪਹਾੜ ਆ, ਉਹਦੇ ਵਿੱਚ ਦੀ ਜਾਂਦੀ ਹੈਗੀ। ਤੇ ਬਾਈ ਕਹਿੰਦਾ ਵੀ ਤੁਸੀਂ ਸਾਈਕਲ ਨਹੀਂ ਲਿਜਾ ਸਕਦੇ ਉੱਥੇ, ਤੇ ਉੱਥੇ ਸਾਹਮਣੇ ਤੁਹਾਨੂੰ ਗੱਡੀ ਮਿਲੂਗੀ ਤੇ ਗੱਡੀ ਦੇ ਵਿੱਚ ਸਾਈਕਲ ਧਰਨੇ ਪੈਣਗੇ ਤੇ ਉਹ ਪਾਰ ਕਰਾ ਦੇਣਗੇ। ਸਾਈਕਲ ਆਪ ਨਹੀਂ ਲਿਜਾ ਸਕਦੇ ਕਹਿੰਦੇ ਤੁਸੀਂ ਤੋਰ ਕੇ। ਟੂਨਲ ਦੇ ਬਾਹਰ ਬਾਈ ਸਾਡੇ ਸਾਈਕਲ ਇੱਥੇ ਖੜਾ ਲਏ, ਕਹਿੰਦੇ ਸਾਡੀ ਗੱਡੀ ਆਊਗੀ ਪੈਟਰੋਲਿੰਗ ਵਾਲੀ, ਫੇਰ ਦੇਖਦੇ ਆ ਕੀ ਬਣਦਾਗਾ। ਬਈ ਇੱਧਰ ਨਹੀਂ ਜਾ ਰਹੇ, ਸਾਨੂੰ ਬਾਈਆਂ ਨੇ ਸਲਾਹ ਦਿੱਤੀ ਹੈਗੀ ਤੇ ਵੀ ਕਹਿੰਦੇ ਰਸਤਾ ਬੰਦ ਆ, ਤੁਹਾਨੂੰ ਦੋ ਤਿੰਨ ਦਿਨ ਰੁਕਣ ਤੇ ਉੱਥੇ ਹੀ ਲੱਗ ਜਾਣਗੇ। ਕਹਿੰਦੇ ਜਿਹੜੇ ਦੋ ਤਿੰਨ ਦਿਨ ਰੁਕਣੇ ਆ, ਇੱਧਰ ਇੱਕ ਨਾ ਪਤਨੀ ਟੌਪ ਕੋਈ ਹੈਗਾ ਗਾ ਸਿਟੀ ਹੈਗੀ, ਉਹ ਘੁੰਮੋ, ਕਹਿੰਦੇ ਬੜੀ ਵਧੀਆ ਹੈਗੀ, ਉਹਨੇ ਚ ਉਹ ਰਸਤਾ ਖੁੱਲ ਜੂਗਾ। ਹੁਣ ਅਸੀਂ ਇੱਧਰ ਦੀ ਆਹ ਰਸਤੇ ਉੱਧਰ ਜਾ ਰਹੇ ਹਾਂ। ਆਏ ਬਾਈ ਅਸੀਂ ਉਹ ਰੋਡ ਸੀ, ਉਹ ਸਾਹਮਣੇ ਉੱਪਰ ਵਾਲਾ ਰੋਡ, ਇਹ ਜਿਹੜਾ ਉੱਧਰ ਨੂੰ ਸਿੱਧਾ ਜਾਂਦਾ, ਤੇ ਹੁਣ ਆਹ ਸ਼ਾਰਟਕਟ ਰਾਹ ਜਾ ਰਹੇ ਆ। ਬੜਾ ਖਤਰਨਾਕ ਰਾਹ ਗਾ। ਪਹਿਲਾਂ ਬਾਈ ਸ਼੍ਰੀਨਗਰ ਨੂੰ ਨਾ ਸਾਰੇ ਇਹੀ ਰਾਹ ਜਾਂਦੇ ਹੁੰਦੇ ਸੀ ਪਟਨੀ ਟੌਪ ਵਿੱਚ ਦੀ, ਰਸਤਾ ਵੱਧ ਪੈਂਦਾ ਸੀ, ਜ਼ਿਆਦਾ ਕਿਲੋਮੀਟਰ ਪੈਂਦਾ ਸੀ। ਫਿਰ ਕਿੰਨੇ ਚਿਰ ਬਾਅਦ ਉਦਘਾਟਨ ਕੀਤਾ ਉਹਦਾ?
ਦੋ ਹਜ਼ਾਰ ਪੰਦਰਾਂ ਚ।
ਦੋ ਹਜ਼ਾਰ ਪੰਦਰਾਂ ਚ ਮੋਦੀ ਨੇ ਉਹਦਾ ਉਦਘਾਟਨ ਕੀਤਾ ਗਾ ਟਨਲ ਦਾ। ਉਧਰ ਦੀ ਫਿਰ ਰਸਤਾ ਘੱਟ ਪੈਂਦਾ, ਫਿਰ ਉਧਰ ਦੀ ਜਾਣ ਲੱਗਿਆ ਲੋਕ। ਪਹਿਲਾਂ ਇੱਧਰ ਦੀ ਜਾਂਦੇ ਸੀਗੇ ਤੇ ਅੱਜ ਫੇਰ ਰਸਤਾ ਉਧਰ ਦੀ ਬੰਦ ਹੈਗਾ। ਪਟਨੀ ਟੌਪ ਆ ਬਾਈ ਜਿਹੜਾ, ਉਹ ਇੱਥੋਂ ਹੈਗਾ ਵੀਹ ਕਿਲੋਮੀਟਰ, ਵੀਹ ਬਾਈ ਕਿਲੋਮੀਟਰ ਆ, ਤੇ ਹੈਗੀ ਵੀ ਸਿੱਧੀ ਚੜ੍ਹਾਈ ਹੈ ਜਿਹੜਾ ਉੱਪਰ ਵੱਲ ਨੂੰ ਰੋਡ ਜਾਂਦਾਗਾ, ਉਧਰ ਨੂੰ ਜਾਣਾ ਪੈਂਦਾ। ਤੇ ਟਾਈਮ ਹੋ ਗਿਆ ਹੁਣ ਪੌਣੇ ਛੇ, ਤੇ ਜਿਹੜਾ ਹੁਣ ਅਸੀਂ ਉੱਥੇ ਨਹੀਂ ਪਹੁੰਚ ਸਕਦੇ। ਜੇ ਸਾਫ਼ ਰਸਤਾ ਹੁੰਦਾ ਨਾ ਫਿਰ ਵੀ ਪਹੁੰਚ ਜਾਂਦੇ, ਪਰ ਹੁਣ ਅਸੀਂ ਨਹੀਂ ਪਹੁੰਚ ਸਕਦੇ। ਤੇ ਫਿਰ ਜਿਹੜਾ ਅੱਜ ਦਾ ਆਪਣਾ ਰਹਿਣ ਬਸੇਰਾ ਗਾ, ਜਿਹੜਾ ਤੁਸੀਂ ਉਹ ਸਾਹਮਣੇ ਦੇਖੀ ਜਾਂਦੇ ਹੋ, ਬੱਸ ਸਟੈਂਡ ਜਿਹਾ ਬਣਿਆ ਹੋਇਆ ਹੈਗਾ, ਉੱਤੇ ਛੱਤ ਆ, ਮੀਂਹ ਮੂੰਹ ਤੋਂ ਬਚੇ ਰਵਾਂਗੇ। ਤੁਹਾਨੂੰ ਪਤਾ ਬਈ ਇੱਥੇ ਬੱਦਲ ਨੇੜੇ ਆ, ਵੀ ਮੀਂਹ ਤਾਂ ਵੈਸੇ ਵੀ ਨਾਰਮਲੀ ਆਉਂਦਾ ਰਹਿੰਦਾ ਗਾ। ਤੇ ਜਿਵੇਂ ਆਹ ਲੋਕ ਜਾਂਦੇ ਆ ਨਾ ਬੱਸਾਂ ਤੇ ਚੜ੍ਹ ਕੇ, ਜਿਵੇਂ ਵੀ ਜਾਣਗੇ, ਤੇ ਆਪਾਂ ਸਾਈਕਲ ਅੰਦਰ ਕਰ ਲਾਂਗੇ ਤੇ ਫਿਰ ਆਪਣਾ ਖਾਣਾ ਦਾਣਾ ਜੋ ਵੀ ਆ ਤਿਆਰ ਕਰਾਂਗੇ। ਤੇ ਇੱਥੇ ਬਾਈ ਠੰਡ ਹੈਗੀ ਹੈਗੀ, ਮਤਲਬ ਕਿ ਪੂਰੀ ਠੰਡੀ ਹਵਾ ਆਉਂਦੀ ਆ। ਤੇ ਹੁਣ ਸਾਨੂੰ ਕੋਟ ਕੱਢਣੇ ਹੀ ਪੈਣਗੇ। ਰਾਤ ਨੂੰ ਜਦੋਂ ਨੂੰ ਸੌਵਾਂਗੇ ਉਦੋਂ ਨੂੰ ਦੇਖੀ ਜਾਊ, ਪਰ ਹੁਣ ਠੰਡ ਲੱਗੀ ਜਾਂਦੀ ਹੈਗੀ। ਕੱਢ ਲਓ ਮੁੰਡਿਓ ਕੋਟ। ਆਹ ਰਾਹ ਕਿੱਧਰ ਨੂੰ ਜਾਂਦਾ ਓਏ?
ਇਹ ਰਾਹ ਵੈਸ਼ਨੋ ਦੇਵੀ ਨੂੰ। ਆਹ ਥੱਲੇ ਲਾ ਦਾਂਗੇ।
ਚਲੋ ਬਾਬਾ ਜੀ, ਅੱਜ ਰਾਤ ਆਪਾਂ ਇੱਥੇ ਨਹੀਂ ਪੈਂਦੇ, ਹੋਰ ਪਾਸੇ ਜਗ੍ਹਾ ਮਿਲ ਗਈ, ਉੱਥੇ ਚੱਲਦੇ ਆਂ।
ਚਲੋ ਚੱਲ।
ਇੱਥੇ ਮੀਂਹ ਪਈ ਜਾਂਦਾਗਾ। ਚਲੋ ਮੀਂਹ ਲੈ ਪਿਆ ਬਾਈ ਪੂਰਾ ਤੇਜ਼, ਤੇ ਅਸੀਂ ਆਹ ਸ਼ੈੱਡ ਦੇ ਥੱਲੇ ਖੜੇ ਆਂਗੇ। ਆਪਣੇ ਸਾਈਕਲ ਆ ਬਸ ਆ ਉੱਪਰ ਹੀ ਮੰਦਰ ਆ, ਜਾਣਾ ਉੱਥੇ ਹੀ ਹੈਗਾ। ਜਿਵੇਂ ਮੀਂਹ ਬੰਦ ਹੋਇਆ ਉਵੇਂ ਹੀ ਵਗ ਜਾਂਗੇ, ਬਿਲਕੁਲ ਨਾਲ ਹੀ ਆ ਮੰਦਰ।
ਅੱਜ ਬਾਈ ਆਪਾਂ ਉਹ ਉੱਪਰ ਟੌਪ ਤੇ ਮੰਦਿਰ ਹੈਗਾ, ਉੱਥੇ ਰਹਾਂਗੇ ਅੱਜ ਦੀ ਰਾਤ, ਕਿਉਂਕਿ ਮੀਂਹ ਜ਼ਿਆਦਾ ਆਈ ਜਾਂਦਾ ਸੀਗਾ ਨਾ, ਤੇ ਉੱਥੇ ਜਗ੍ਹਾ ਮਿਲ ਗਈ। ਤੇ ਸਾਈਕਲ ਉੱਪਰ ਚੜਾਈ ਜਾਂਦੇ ਆ। ਪਹਿਲਾਂ ਪਹਿਲਾਂ ਸਮਾਨ ਖੋਲਿਆ, ਸਮਾਨ ਉੱਪਰ ਛੱਡ ਕੇ ਆਏ ਆ, ਤੇ ਹੁਣ ਆਏ ਕੱਲਾ ਕੱਲਾ ਸਾਈਕਲ ਲੈ ਜਾਈ ਜਾਂਦੇ ਆ। ਉਹ ਥੱਲਿਓਂ ਲੈ ਕੇ ਆਏ ਆ ਉਧਰੋਂ, ਤੇ ਉਹ ਉਧਰ ਸਿਰੇ ਤੇ ਲੈ ਕੇ ਜਾਣਾਗਾ। ਪੌੜੀਆਂ ਬਣੀਆਂ ਹੋਈਆਂ, ਤੜਕੇ ਇਹਨਾਂ ਨੂੰ ਫੇਰ ਲਾਹਾਂਗੇ ਆਪਾਂ ਇਦਾਂ ਹੀ। ਆਉਂਦੀ ਆ ਯਾਦ ਆ ਟੱਡੂ ਨਾਲ? ਹੈਂ ਨਹੀਂ ਯਾਰ, ਮਜ਼ਾ ਆਇਆ ਲੈ ਕੁੜੇ। ਚਲੋ ਚਲੋ ਚਲੋ, ਇੱਕ ਸਾਈਕਲ ਰਹਿ ਗਿਆ ਥੱਲੇ ਇਹ। ਚਲੋ ਬਈ, ਲੈ ਬਾਬਾ ਜੀ, ਆ ਹੈਗਾ ਮੰਦਰ, ਤੇ ਇੱਥੇ ਲਾਤੇ ਆਪਾਂ ਸਾਈਕਲ। ਸਮਾਨ ਸੱਲਾ ਆਪਣਾ ਅੰਦਰ ਪਿਆਗਾ। ਤੈਨੂੰ ਲਿਆਏ ਆਪਾਂ ਥੱਲਿਓਂ।
ਅੱਜ ਬੋਲਿਆ ਫੀਟਰ।
ਕਿੱਥੋਂ ਲਿਆਏ? ਉਹ ਜਮਾ ਥੱਲੇ ਬਿਲਕੁਲ ਕਾਫੀ ਨੀਚੇ ਹੈ, ਬਾਵਾ ਪੌੜੀਆਂ ਆਈਆਂ। ਉਹ ਜਿੱਥੇ ਟਰੱਕ ਟਰੁੱਕ ਖੜੇ ਆ ਨਾ, ਉੱਥੋਂ ਪੌੜੀਆਂ ਚੜਾ ਕੇ ਲੈ ਕੇ ਆਏ ਆ। ਅੱਜ ਦੀ ਰਾਤ ਬਾਈ ਆਪਣੀ ਐਸ ਮੰਦਰ 'ਚ, ਤੇ ਹੁਣ ਆਪਾਂ ਥੋੜਾ ਖਾਣ ਪੀਣ ਦਾ ਕਰਦੇ ਆਂ। ਚਾਹ ਬਣਾਵਾਂਗੇ ਤੇ ਨਾਲ ਬਿਸਕੁਟ ਬੁਸਕੁਟ ਖਾਵਾਂਗੇ। ਤੇ ਵੈਸੇ ਤਾਂ ਖਾਣੇ ਤਾਂ ਸੀਗੇ ਉਹ ਜਿਹੜੇ ਕੱਲ੍ਹ ਬਣਾਈਆਂ ਸੀਗੀਆਂ ਆਲੂਆਂ ਵਾਲੇ ਰੋਟੀਆਂ ਜੀਆਂ ਤੇ ਗੰਢੇ ਗੁੰਡੇ ਜਿਹੇ ਪਾ ਕੇ, ਉਹ ਬਣਾਉਣ ਦਾ ਮਨ ਸੀ, ਪਰ ਰੱਬ ਨੇ ਟਾਈਮ ਬੜਾ ਲੇਟ ਕਰਾਤਾ, ਮੀਂਹ ਆਉਣ ਲੱਗ ਗਿਆ। ਤੇ ਸੰਦੀਪ ਭਾਜੀ ਹੋਣੀ ਦੇ ਜੀ ਤੁਸੀਂ ਕਰ ਲਓ ਦਰਸ਼ਨ। ਇਹ ਕਹਿੰਦਾ ਮੈਂ ਤਾਂ ਨਹੀਂ ਉੱਠਦਾ ਹੁਣ, ਪਰ ਇਹਨੂੰ ਚਾਹ ਪਿਆਉਣ ਤਾਂ ਠਾਵਾਂਗੇ। ਤੇ ਇੱਥੇ ਫੋਨ ਫਾਨ ਚਾਰਜ ਹੋ ਜਾਣਗੇ। ਬਾਕੀ ਮੰਦਰ ਬਾਰੇ ਤੁਹਾਨੂੰ ਸਵੇਰੇ ਥੋੜ੍ਹਾ ਦੱਸਾਂਗੇ ਤੇ ਕਿਵੇਂ ਕਿਵੇਂ ਅਸੀਂ ਸਾਈਕਲ ਚੜ੍ਹਾਇਆ, ਉਹ ਰਸਤਾ ਬਾਈ ਕਿਵੇਂ ਹੈਗਾ, ਤੇ ਹੁਣ ਉਹ ਵੀ ਸਵੇਰੇ ਦਿਖਾਵਾਂਗੇ। ਤੇ ਹੁਣ ਲੱਗਿਆ ਬਾਈ ਆਪਾਂ ਸੌਣ, ਠੀਕ ਆ। ਧੰਨਵਾਦ ਸਾਰੇ ਬਾਈਆਂ ਦਾ ਜਿਹਨਾਂ ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਆ, ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਬਾਈ ਜਿਹੜੇ ਫੋਨ ਕਰਦੇ ਆ, ਮੈਸੇਜ ਕਰਦੇ ਆ ਨਾ, ਪੁੱਛਦੇ ਆ ਹਾਲ ਚਾਲ। ਤੇ ਇੱਕ ਬਾਈ ਆਪਣਾ ਲੱਕੀ ਦੁਬਈ ਵਾਲਾ, ਉਹਨੇ ਸਪੈਸ਼ਲ ਬਾਈ ਨੇ ਫੋਨ ਕੀਤਾ ਹਨਾ, ਹਾਲ ਚਾਲ ਪੁੱਛਿਆ। ਤੇ ਆਪਣੇ ਪਿੰਡ ਵਾਲੇ ਵੀ ਮੁੰਡੇ ਹੈਗੇ ਹੈਗੇ ਜਿਨ੍ਹਾਂ ਦਾ ਬਾਹਰੋਂ ਫੋਨ ਆਇਆ ਕੈਨੇਡਾ ਤੋਂ, ਤੇ ਕਹਿੰਦੇ ਵੀ ਜੇ ਕੋਈ ਲੋੜ ਹੋਈ ਤਾਂ ਦੱਸ ਦੀ ਹਨਾ। ਤੇ ਜਿਹੜਾ ਬਾਈ ਫੋਨ ਕਰਕੇ ਮੈਸੇਜ ਕਰਕੇ ਕੋਈ ਵੀ ਪੁੱਛ ਲੈਂਦਾ ਹਨਾ ਕਿਵੇਂ ਹੋ, ਕਿੱਥੇ ਫਿਰਦੇ ਹੋ, ਉਹਨਾਂ ਦਾ ਸਾਰਿਆਂ ਦਾ ਬਾਈ ਧੰਨਵਾਦ, ਇੰਨਾ ਹੀ ਬਹੁਤ ਹੈਗਾ। ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।